ਗੱਲ ਕਰਾਂਗੇ ਤੇ ਮੰਤਰੀ ਪੰਜਾਬ 'ਚ ਭੇਜ ਤੇ ਤੇ ਕਿਸੇ ਮੰਤਰੀ ਨੇ ਤੁਹਾਡੇ ਕਿਸਾਨ ਆਗੂਆਂ ਨਾਲ ਗੱਲ ਕਰਨ ਨਹੀਂ ਆਏ। ਤਾਂ ਆਪਾਂ ਨੂੰ ਉਹਨਾਂ ਨੇ ਜਲੀਲ ਕੀਤਾ,
ਵੀ ਦਾਲ, ਆਟਾ, ਖੰਡ ਜੋ ਤੁਹਾਡੀ ਸਰਦਾ ਹੈ।
ਸਾਡੇ ਆ ਕਿਸਾਨਾਂ ਨਾਲ ਮਖੌਲ ਕੀਤਾ। ਜਿੰਨੇ ਤੁਸੀਂ ਕਿਸਾਨ ਬੈਠੇ ਹੋ, ਜਿੱਥੇ ਦੇ ਸੰਘਰਸ਼ ਲੜ ਰਹੇ ਹੋ, ਸਾਡਾ ਮਖੌਲ ਲਾਇਆ ਇਹਨਾਂ ਨੇ, ਕੇਂਦਰ ਵਾਲਿਆਂ ਨੇ। ਇਸ ਕਰਕੇ ਕਿਸਾਨੋ, ਆਪਾਂ ਸਾਰੇ ਪੰਜਾਬ ਦੇ ਵਿੱਚ ਅੱਜ ਮੋਦੀ ਦੇ ਪੁਤਲੇ ਫੂਕਾਂਗੇ, ਸਾਰੇ ਪੰਜਾਬ 'ਚ ਫੂਕਣੇ ਆ, ਆ ਮੌੜ ਵੀ ਫੂਕਣਾ ਹੈ। ਉਸ ਤੋਂ ਬਾਅਦ ਜਿਹੜੀ ਆਪਣੀ ਲੜਾਈ ਹੈ, ਲੰਮੀ ਲੜਾਈ ਹੈ, ਇਹ ਜੰਗ ਆਪਣੀ ਜਾਰੀ ਰਹੂਗੀ ਓਨਾ ਚਿਰ ਜਿੰਨਾ ਚਿਰ ਤਿੰਨੇ ਆਰਡੀਨੈਂਸ ਇਹ ਰੱਦ ਨਹੀਂ ਕਰ ਦਿੰਦਾ ਤੇ ਜਾਂ ਪ੍ਰਧਾਨ ਮੰਤਰੀ ਕਹਿੰਦਾ ਸਰਕਾਰੀ ਖਰੀਦ ਜਾਰੀ ਰਹੂਗੀ, ਐਮਐਸਪੀ ਜਾਰੀ ਰਹੂਗੀ। ਉਹ ਕਿਵੇਂ ਰਹੂਗੀ ਭਲਿਆ ਮਾਨਸਾ? ਇੱਕ ਪਾਸੇ ਤਾਂ ਤੂੰ ਪ੍ਰਾਈਵੇਟ ਮੰਡੀਆਂ, ਬਾਹਰਲੀ ਮੰਡੀ ਲਿਆਂਦੀ, ਉਹ ਜਿਹਨੂੰ ਤੂੰ ਟੈਕਸ ਮਾਫ ਕਰ ਕਰਤਾ ਇੱਕ ਸੌ ਪੈਂਹਠ ਰੁਪਏ, ਉਹ ਪੈਂਹਠ ਰੁਪਏ ਇੱਕ ਸੌ ਪੈਂਹਠ ਵੱਧ ਦੇਣਗੇ, ਕਿਸਾਨ ਕਿੱਥੇ ਵੇਚੂਗਾ ਜਿੱਥੇ ਵੱਧ ਰੁਪਏ ਮਿਲਦੇ ਆ? ਜਿਹੜੀ ਅੰਦਰਲੀ ਮੰਡੀ ਆਪੇ ਖਾਲੀ ਹੋ ਗਈ, ਜੋ ਕਿਸਾਨ ਨਾਲ ਗਿਆ, ਉਹ ਵੀ ਸਿਸਟਮ ਆ ਸਾਰਾ ਉਹ ਫੇਲ ਹੋ ਗਿਆ ਤੇ ਸਰਕਾਰੀ ਖਰੀਦ ਕਿਵੇਂ ਰਹੂਗੀ? ਇਸ ਕਰਕੇ ਜਿੰਨਾ ਚਿਰ ਉਹ ਇੱਕ ਨਵਾਂ ਆਰਡੀਨੈਂਸ ਜਾਂ ਕਾਨੂੰਨ ਨਹੀਂ ਲੈ ਕੇ ਆਉਂਦਾ ਵੀ ਇਹ ਖਰੀਦ ਜਾਰੀ ਰਹੂਗੀ, ਜੇ ਕੋਈ ਸਰਕਾਰੀ ਖਰੀਦ ਤੋਂ ਘੱਟ ਖਰੀਦੂਗਾ ਪ੍ਰਾਈਵੇਟ ਹੈ, ਉਹਨੂੰ ਦਸ ਸਾਲ ਦੀ ਸਜ਼ਾ ਹੋਊਗੀ ਜਾਂ ਸਰਕਾਰ ਘਾਟਾ ਪੂਰਾ ਕਰੂਗੀ। ਓਨਾ ਚਿਰ ਆਪਣੇ ਸੰਘਰਸ਼ ਜਾਰੀ ਰਹੇ ਨੇ। ਆ ਪੰਜਾਬ ਸਰਕਾਰ ਨੂੰ ਵੀ ਜਿੰਨੀਆਂ ਸਾਰੀ ਸਿਆਸੀਆਂ ਪਾਰਟੀਆਂ ਨੇ ਇੱਥੇ ਪੰਜਾਬ ਦੇ ਵਿੱਚ, ਆ ਤੁਸੀਂ ਕਿਸਾਨਾਂ ਦੇ ਇਕੱਠ ਨੇ। ਕਿਸਾਨੋ, ਮਾਈਓ, ਭੈਣੋ, ਬੀਬੀਓ, ਇਹ ਜਿੰਨੀਆਂ ਸਿਆਸੀ ਪਾਰਟੀਆਂ ਨੇ, ਇਹ ਸਾਰੀਆਂ ਤੁਸੀਂ ਮੂਹਰੇ ਲਾ ਲਈਆਂ ਤੇ ਇਹ ਤੁਹਾਡੇ ਮਗਰ ਮਗਰ ਫਿਰਦੀਆਂ ਨੇ, ਜਿੱਥੇ ਅਸੀਂ ਇਹਨਾਂ ਦੇ ਮਗਰ ਫਿਰਦੇ ਸੀ। ਆ ਮੁੱਖ ਮੰਤਰੀ ਕੈਪਟਨ ਆ ਉੱਨੀ ਤਰੀਕ ਨੂੰ ਇਹ ਮਤਾ ਪਾਸ ਕਰ ਰਿਹਾ ਹੈ ਵੀ ਜਿਹੜੇ ਆਰਡੀਨੈਂਸ ਜਾਰੀ ਕੀਤੇ ਆ ਕੇਂਦਰ ਸਰਕਾਰ ਨੇ, ਉਹ ਰੱਦ ਕੀਤੇ ਜਾਂਦੇ ਆ। ਇਹ ਕੌਣ ਪਵਾ ਰਿਹਾ ਮਤਾ? ਆ ਤੁਸੀਂ ਸਮੁੱਚੇ ਕਿਸਾਨ ਪਾ ਰਹੇ ਹੋ, ਤੋਥੋਂ ਡਰਦਾ ਪਾ ਰਿਹਾ ਹੈ। ਤੁਹਾਡੇ ਤੇ ਇੰਨੀ ਸ਼ਕਤੀ ਹੈ, ਕੈਪਟਨ ਵੀ ਤੁਹਾਡੇ ਅੱਗੇ ਗੋਡੇ ਟੇਕ ਗਿਆ ਤੇ ਸਿਆਸੀ ਪਾਰਟੀਆਂ ਅਸਤੀਫੇ ਦੇ ਗਈਆਂ ਆ ਸਿਮਰਤ ਵਰਗੀਆਂ। ਕੇਂਦਰੀ ਮੰਤਰੀ ਤੋਂ ਐਡੀ ਤੁਹਾਡੇ ਸ਼ਕਤੀ ਹੈ। ਇਸ ਕਰਕੇ ਅਸੀਂ ਕੈਪਟਨ ਦੀ ਧੌਣ ਤੇ ਗੋਡਾ ਰੱਖ ਕੇ ਕਿਸਾਨ ਜਥੇਬੰਦੀਆਂ ਨੇ ਉੱਨੀ ਤਰੀਕ ਨੂੰ ਇਹਦਾ ਅਸੀਂ ਮਤਾ ਰੱਦ ਕਰਾਉਣਾ ਹੈ। ਜੇ ਨਾ ਕੀਤਾ ਤੇ ਜਿਵੇਂ ਦੂਜੀਆਂ ਪਾਰਟੀਆਂ ਨੂੰ ਪਿੰਡਾਂ 'ਚ ਨਹੀਂ ਨਾ ਵੜਨ ਦੇਵਾਂਗੇ, ਤੇ ਕਾਂਗਰਸ ਵਾਲੇ ਵੀ ਤਿਆਰ ਰਹਿਣ, ਇਹਨਾਂ ਨੂੰ ਵੀ ਪਿੰਡਾਂ 'ਚ ਵੜਨ ਦੇਵਾਂਗੇ। ਇਹਨਾਂ ਸਿਆਸੀ ਪਾਰਟੀਆਂ ਨੇ ਸਾਡਾ ਪੰਜਾਬ ਦਾ ਭੱਠਾ ਬਹਾਤਾ। ਇਹ ਸਿਆਸੀ ਪਾਰਟੀਆਂ ਨੇ ਆ ਨਸ਼ਾ ਜਿੰਨਾ ਚਿੱਟਾ ਲੈ ਕੇ ਆਏ ਨੇ, ਇਹ ਸਾਰਾ ਇਹ ਲੈ ਕੇ ਆਏ ਨੇ। ਇਹ ਸਾਡੇ ਨੌਜਵਾਨ ਮੁੰਡੇ ਗੱਭਰੂ, ਉਹ ਕੱਲੇ ਕੱਲੇ ਸਾਡੇ ਮਾਵਾਂ ਦੇ ਪੁੱਤ, ਉਹ ਨਸ਼ੇ ਤੇ ਲਾ ਤੇ ਇਹਨਾਂ ਨੇ ਵੋਟਾਂ ਦੀ ਖਾਤਰ ਇਹਨਾਂ ਲੋਕਾਂ ਨੇ ਉਹ ਸਾਡੇ ਘਰ ਉਜਾੜ ਤੇ। ਤੇ ਮਗਰੋਂ ਆ ਹੁਣ ਤੁਸੀਂ ਦੇਖਿਆ ਸੁਖਬੀਰ ਬਾਦਲ ਹੁਣ ਭੰਗੜਾ ਪਾਉਂਦੇ ਫਿਰਦੇ ਆ ਸੜਕਾਂ ਤੇ, ਨਸ਼ਾ ਬੰਦ ਕਰੋ, ਨਸ਼ਾ ਬੰਦ ਕਰੋ। ਉਹ ਭਲੇ ਮਾਨਸੋ, ਪਹਿਲਾਂ ਹੁਣ ਤੁਸੀਂ ਸਾਡੇ ਤਾਂ ਘਰ ਉਜਾੜ ਤੇ, ਹੁਣ ਜਦੋਂ ਇਹਨਾਂ ਦੇ ਉੱਜੜਨ ਲੱਗੇ, ਇਹਨਾਂ ਦੇ ਮੁੰਡੇ ਲੀਡਰਾਂ ਦੇ ਨਸ਼ਾ ਖਾਣ ਲੱਗੇ ਚਿੱਟਾ, ਵੱਡੇ ਵੱਡੇ ਅਫਸਰਾਂ ਦੇ ਮੁੰਡੇ ਚਿੱਟਾ ਖਾਣ ਲੱਗੇ। ਆ ਜਦੋਂ ਇਹਨਾਂ ਦੇ ਮੁੰਡੇ ਮਰਨ ਲੱਗੇ, ਉਹ ਸਾਡੇ ਤਾਂ ਮਾਰਤੇ, ਉਹ ਸਾਡੇ ਘਰ ਨੂੰ ਅੱਗ ਲਾ ਕੇ ਉਹ ਸੇਕ ਤਾਂ ਤੁਹਾਡੇ ਤੱਕ ਵੀ ਪਹੁੰਚੂ। ਇਸ ਕਰਕੇ ਮਿੱਤਰੋ, ਇਹ ਜਿਹੜਾ ਨਸ਼ਾ ਇੱਥੇ ਆਇਆ ਨਾ ਚਿੱਟਾ ਪੰਜਾਬ ਦੇ ਵਿੱਚ, ਇਹ ਸ਼੍ਰੋਮਣੀ ਅਕਾਲੀ ਦਲ ਲੈ ਕੇ ਆਈ ਹੈ, ਸ਼੍ਰੋਮਣੀ ਅਕਾਲੀ ਦਲ ਲੈ ਕੇ ਆਈ ਹੈ। ਇਸ ਕਰਕੇ ਕਿਸਾਨੋ, ਆ ਸਾਡਾ ਜਿਹੜਾ ਪਾਣੀ ਹੈ, ਆਪਣੀ ਲੜਾਈ ਵੱਖਰੀ ਆ ਸਿਆਸੀ ਪਾਰਟੀਆਂ ਨਾਲੋਂ। ਅਸੀਂ ਹੱਕ ਤੇ ਲੜਦੇ ਹਾਂ, ਕਾਲਾ ਕਾਨੂੰਨ ਰੱਦ ਕਰਾਉਣਾ, ਤਿੰਨੇ ਆਰਡੀਨੈਂਸ ਰੱਦ ਕਰਾਉਣੇ ਨਾ। ਇਹ ਜਿਹੜੀਆਂ ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਨੇ, ਇਹ ਮਿੱਤਰੋ, ਆ ਜਿਹੜੀਆਂ ਵੀਹ ਬਾਈ ਨੂੰ ਵੋਟਾਂ ਆਉਣੀਆਂ ਨੇ, ਇਹ ਤੁਹਾਡੀਆਂ ਵੋਟਾਂ ਲੈਣ ਵਾਸਤੇ ਟਰੈਕਟਰਾਂ ਦੇ ਜਲੂਸ ਕੱਢ ਰਹੇ ਨੇ, ਇਹ ਡਰਾਮੇ ਕਰਦੇ ਆ, ਨਿਗਾਹ ਤੁਹਾਡੀਆਂ ਵੋਟਾਂ ਤੇ ਹੈ। ਤੇ ਮੈਂ ਤੁਹਾਨੂੰ ਕਹਿੰਦਾ, ਇੱਥੋਂ ਗੋਰੇ ਅੰਗਰੇਜ਼ ਕੱਢੇ ਤੇ ਦਿਲ ਦੇ ਕਾਲੇ ਅੰਗਰੇਜ਼ ਆ ਗਏ। ਉਹ ਗੋਰੇ ਅੰਗਰੇਜ਼ ਤਾਂ ਕੱਢੇ, ਬੜੀਆਂ ਕੁਰਬਾਨੀਆਂ ਦੇਣੀਆਂ ਪਈਆਂ। ਹੁਣ ਤਾਂ ਕੁਰਬਾਨੀਆਂ ਦੇਣ ਦੀ ਲੋੜ ਨਹੀਂ, ਹੁਣ ਤਾਂ ਤੁਹਾਡੇ ਕੋਲ ਇੱਕ ਬਹੁਤ ਵੱਡਾ ਹਥਿਆਰ ਹੈ, ਇੱਕ ਤਲਵਾਰ ਹੈ, ਉਸ ਨਾਲ ਤੁਸੀਂ ਸਾਰੇ ਆਜ਼ਾਦੀ ਲੈ ਸਕਦੇ ਹੋ। ਉਹ ਕੀ ਹੈ? ਉਹ ਤੁਹਾਡੀ ਵੋਟ ਆ, ਵੋਟ। ਇਹ ਵੋਟ ਦੇ ਨਾਲ ਤੁਸੀਂ ਦੇਸ਼ ਨੂੰ ਆਜ਼ਾਦ ਕਰਾ ਸਕਦੇ ਹੋ। ਤੇ ਇੱਥੇ ਜਿਹੜੀਆਂ ਇਹ ਪਾਰਟੀਆਂ ਬਣਾਈ ਫਿਰਦੇ ਨੇ, ਆ ਫਲਾਨੀ ਪਾਰਟੀ, ਫਲਾਨੀ ਪਾਰਟੀ, ਇੱਥੇ ਕੋਈ ਪਾਰਟੀ ਨਹੀਂ। ਪਹਿਲਾਂ ਅਸੀਂ ਕਿਸਾਨ ਹੈ। ਜੇ ਪਾਰਟੀ ਇੱਥੇ ਮੈਂ ਇੱਕ ਪਾਰਟੀ ਮੰਨਦਾ, ਉਹ ਕੀ ਹੈ?
ਮਜ਼ਦੂਰ, ਕਿਸਾਨ ਤੇ ਮੁਲਾਜ਼ਮ, ਇੱਥੇ ਤਿੰਨ ਪਾਰਟੀਆਂ, ਚੌਥੀ ਕੋਈ ਪਾਰਟੀ ਹੈ ਨਹੀਂ। ਇਹ ਤਿੰਨੇ ਇਕੱਠੇ ਹੋ ਗਏ ਆ, ਸਾਰੀਆਂ ਪਾਰਟੀਆਂ ਦਾ ਭੋਗ ਪਾ ਦਿਆਂਗੇ। ਇਸ ਕਰਕੇ ਤੁਹਾਨੂੰ ਤਗੜੇ ਹੋਣ ਦੀ ਲੋੜ ਹੈ। ਕਿਸਾਨੋ, ਆ ਸਾਡਾ ਪਾਣੀ ਮੇਰਾ ਦਿੱਤਾ ਗਿਆ ਸਾਡੇ ਪੰਜਾਬ ਦੇ ਉੱਤੇ ਕੇਂਦਰ ਸਰਕਾਰ ਨੇ, ਚਾਹੇ ਕਾਂਗਰਸ ਆ ਗਈ, ਚਾਹੇ ਭਾਰਤੀ ਜਨਤਾ ਪਾਰਟੀ ਆ ਗਈ, ਸਾਡੇ ਪੰਜਾਬ ਨੂੰ ਇਹਨਾਂ ਨੇ ਕਮਜ਼ੋਰ ਕਰਨ ਤੇ, ਸਾਡੇ ਕਿਸਾਨਾਂ ਨੂੰ ਕਮਜ਼ੋਰ ਕਰਨ ਤੇ ਆ ਸਾਨੂੰ ਜੇ ਅਸੀਂ ਕਰਜ਼ਾਈ ਹੋਏ ਐ, ਸਾਨੂੰ ਸਾਡੀਆਂ ਜਿੰਸਾਂ ਦੇ ਭਾਅ ਨਹੀਂ ਦਿੱਤੇ। ਜਿਹੜੀ ਤੁਹਾਡੀ ਵਰਤੋਂ ਚ ਆਉਣ ਵਾਲੀ ਚੀਜ਼ ਹੈ ਕਿਸਾਨੋ, ਉਹ ਪੈਂਤੀ ਗੁਣਾ ਵਾਲੀ ਤੇ ਤੁਹਾਡੀ ਜਿੰਸ ਦਾ ਭਾਅ। ਇਹ ਕੇਂਦਰ ਸਰਕਾਰ ਦੀ ਗਲਤ ਨੀਤੀ ਨਾਲ ਕਰਜ਼ਾਈ ਹੋਏ ਐ ਤੇ ਕਰਜ਼ਾ ਵੀ ਮਾਫ ਕਰਾਵਾਂਗੇ। ਕਿਸਾਨੋ, ਜਿੰਨਾ ਵੀ ਤੁਸੀਂ ਵੱਧ ਤੋਂ ਵੱਧ ਇਕੱਠੇ ਹੋਵੋਗੇ, ਤੁਹਾਡੇ ਅੱਗੇ ਅੱਗੇ ਪਹਿਲਾਂ ਵੀ ਸਰਕਾਰਾਂ ਝੁਕਾਈਆਂ ਨੇ, ਅੱਜ ਵੀ ਸਰਕਾਰਾਂ ਝੁਕੀਆਂ ਖੜੀਆਂ ਨੇ। ਤੁਸੀਂ ਦੇਖੋਗੇ ਆ ਜਿਹੜਾ ਆਰਡੀਨੈਂਸ ਪਾਸ ਕਰਾ ਕੇ ਛੱਡਾਂਗੇ। ਤੇ ਸਾਡੇ ਇਹਨਾਂ ਨੇ ਹਰਿਮੰਦਰ ਸਾਹਿਬ ਢਵਾਇਆ, ਇਹ ਕੇਂਦਰ ਦੀ ਸਰਕਾਰ ਨੇ ਸਾਡਾ ਪਾਣੀ ਖੋਹ ਕੇ ਦਿੱਤਾ। ਕੇਂਦਰ ਦੀ ਸਰਕਾਰ ਨੇ, ਕੇਂਦਰ ਦੀ ਜਿਹੜਾ ਸਾਡਾ ਸੂਬਾ ਪੰਜਾਬ, ਪੰਜਾਬ ਦੇ ਉੱਤੇ ਇਹਨਾਂ ਦੀ ਅੱਖ ਹੈ, ਇਹਨਾਂ ਨੇ ਸਾਨੂੰ ਮਾਰਨਾ। ਆਹ ਆਰਡੀਨੈਂਸ ਲੈ ਕੇ ਆਏ ਆ ਜਿਹੜਾ, ਇਹ ਵੀ ਕਿਸਾਨੋ ਸਾਨੂੰ ਮਾਰਨ ਦੀ ਖਾਤਰ, ਸਾਡੇ ਪੰਜਾਬ ਨੂੰ ਮਾਰਨ ਦੀ ਖਾਤਰ, ਉਹ ਸਾਡਾ ਕਿਸਾਨ ਤਾਂ ਇਹਨਾਂ ਨੇ ਪਹਿਲਾਂ ਹੀ ਐਸਾ ਰੱਸਾ ਪਾਇਆ ਗਲ 'ਚ ਸਾਡੇ, ਉਹ ਅਸੀਂ ਸਹਿਕੀ ਜਾਂਦੇ ਹਾਂ, ਨਾ ਅਸੀਂ ਮਰਦਿਆਂ 'ਚ ਨਾ ਅਸੀਂ ਜਿਉਂਦਿਆਂ 'ਚ। ਤੇ ਹੁਣ ਜਿਹੜਾ ਆਰਡੀਨੈਂਸ ਲੈ ਕੇ ਆਏ ਨਾ, ਇਹ ਤਾਂ ਕਿਸਾਨੋਂ ਮਰੇ ਚੰਗੇ। ਆ ਜਿਹੜੇ ਮੇਰੇ ਵੀ ਖੁਦਕਸ਼ੀਆਂ ਕਰਦੇ ਹੋ, ਮੈਂ ਹੱਥ ਜੋੜ ਕੇ ਅਰਜ਼ ਬੇਨਤੀ ਕਰਦਾ, ਕਿਹੜੇ ਗ੍ਰੰਥ 'ਚ ਲਿਖਿਆ ਖੁਦਕਸ਼ੀ ਹੈ? ਇਹ ਖੁਦਕਸ਼ੀ ਕਰਨਾ ਇੱਕ ਮਹਾਪਾਪ ਹੈ। ਸਾਡੇ ਗੁਰੂਆਂ ਨੇ ਸਿਖਾਇਆ ਜੁਰਮ ਦੇ ਖਿਲਾਫ, ਆ ਵੀ ਜੁਰਮ ਹੋ ਰਿਹਾ ਸਾਡੇ ਨਾਲ, ਜੁਰਮ ਦੇ ਖਿਲਾਫ ਲੜਨਾ, ਲੜੋ। ਉਹ ਜੇ ਕੋਈ ਕਰਜ਼ੇ ਦੇ ਵਿੱਚ ਐਵੇਂ ਖੁਦਕਸ਼ੀ ਨਾ ਕਰੋ, ਉਹ ਕਿਸੇ ਨੂੰ ਮਾਰ ਕੇ ਮਰ ਜਾਓ, ਮਾਰ ਕੇ ਮਰ ਜਾਓ ਕਿਸੇ ਨੂੰ, ਕਿਉਂ ਮਰਦੇ ਹੋ? ਕੱਟੇ ਰਹੋ ਉੱਥੇ ਦਸ ਸਾਲ ਦੀ ਸਜ਼ਾ, ਪਤਾ ਲੱਗ ਜੇ। ਇਸ ਕਰਕੇ ਕਿਸਾਨੋ ਤਕੜੇ ਹੋ ਜਾਓ। ਆ ਕੁਰਕੀ ਵੀ ਨਹੀਂ ਹੋਣ ਦਿੰਦੇ। ਤੇ ਆ ਪਰਾਲੀ ਦੇ ਇਹਨਾਂ ਨੇ ਸੈਸ਼ਨ ਜੱਜ, ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਦੀ ਕਮੇਟੀ ਬਣਾਤੀ ਪਰਾਲੀ ਤੇ, ਸਾਨੂੰ ਧਮਕੀਆਂ ਦਿੰਦੇ ਐ। ਅੱਜ ਅਸੀਂ ਇਹਨਾਂ ਦੀਆਂ ਗਿੱਦੜ ਧਮਕੀਆਂ ਤੋਂ ਜਮਾ ਨਹੀਂ ਡਰਦੇ। ਇਹਨਾਂ ਨੇ ਜਾਂ ਤਾਂ ਸਾਨੂੰ ਪੱਚੀ ਸੌ ਰੁਪਇਆ ਦੇਣਾ ਪ੍ਰਤੀ ਏਕੜ ਝੋਨੇ ਦੀ ਪਰਾਲੀ ਸਾਂਭਣ ਖਾਤਰ, ਤੁਸੀਂ ਜਿਵੇਂ ਮਰਜ਼ੀ ਸਾਂਭੀਏ, ਤੇ ਨਹੀਂ ਸਾਡੀ ਮਜਬੂਰੀ ਹੈ, ਅਸੀਂ ਪਰਾਲੀ ਨੂੰ ਅੱਗ ਲਾਵਾਂਗੇ। ਜਿੰਨਾ ਮਰਜ਼ੀ ਜਿਹੜਾ ਜ਼ੋਰ ਲਾ ਲੈ ਕੈਪਟਨ ਨੇ ਲਾਉਣਾ, ਹੋਰ ਆ ਜਾਣ, ਪਰਚੇ ਕੱਟੂਗਾ, ਅੱਗੇ ਵੀ ਕੱਟੇ ਐ। ਇਹ ਪੁੱਤ ਆਉਣ ਵਾਲੀਆਂ ਵੀਹ ਬਾਈ ਦੀਆਂ ਵੋਟਾਂ ਪਰਚੇ ਰੱਦ ਕਰਾ ਕੇ ਛੱਡਾਂਗੇ ਕਿਸਾਨੋ, ਰੱਦ ਕਰਾ ਕੇ। ਤਕੜੇ ਹੋ ਜਾਓ ਤੁਸੀਂ। ਇਹ ਆਪਣੇ ਬੈਠੇ ਨੇ ਜਗਦੇਵ ਸਿੰਘ ਜੀ ਆਏ, ਚਲੋ ਧੰਨਵਾਦ ਇਹਨਾਂ ਦਾ, ਸ਼ਾਮਲ ਹੋਏ ਹੈ। ਪਰ ਮੈਂ ਜਗਦੇਵ ਸਿੰਘ ਤੈਨੂੰ ਇੱਕ ਗੱਲ ਕਹਿਣਾ, ਤੂੰ ਵੀ ਭਾਰਤੀ ਕਿਸਾਨ ਯੂਨੀਅਨ ਦਾ ਮੀਤ ਪ੍ਰਧਾਨ ਹੈ ਜ਼ਿਲ੍ਹੇ ਬਠਿੰਡੇ ਦਾ, ਤੈਨੂੰ ਪਤਾ ਸੰਘਰਸ਼ਾਂ ਦਾ ਤੇ ਤੈਨੂੰ ਪਤਾ ਖਰਚ ਕਿੰਨੇ ਹੁੰਦੇ ਆ। ਉਹ ਵੀਰ ਮੇਰਿਆ, ਇੱਕ ਮਹੀਨੇ ਦੀ ਤਨਖਾਹ ਦੇ ਲੈ ਸਟੇਜ ਨੂੰ। ਇਸ ਕਰਕੇ ਕਿਸਾਨੋ ਤਗੜੇ ਰਹੋ, ਤਕੜੇ ਰਹੋ, ਆਪਾਂ ਜਿੱਤਾਂਗੇ। ਆਰਡੀਨੈਂਸ ਵਾਪਸ ਕਰਾ ਕੇ ਛੱਡਾਂਗੇ ਜਾਂ ਨਵੇਂ ਕਾਨੂੰਨ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਹਾਂਜੀ, ਇਕੱਤੀ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਇੱਥੋਂ ਦਾ ਘਟੀਆ ਰਾਜ ਪ੍ਰਬੰਧ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਜ਼ਬਰ ਤੇ ਜ਼ੁਲਮ ਨਹੀਂ ਝੱਲਾਂਗੇ। ਇਹ ਸਰਕਾਰਾਂ ਕਰਦੀਆਂ ਕੀ, ਹੇਰਾ ਫੇਰੀ ਚੱਕ ਦਿਆਂਗੇ। ਸਾਡਾ ਏਕਾ ਜਿੰਦਾਬਾਦ। ਜਦ ਤੱਕ ਦੁਖੀ ਕਿਸਾਨ ਰਹੂਗਾ ਧਰਤੀ ਤੇ ਦਵਾਂਗੇ, ਜਦ ਤੱਕ ਦੁਖੀ ਕਿਸਾਨ ਰਹੂਗਾ। ਹਾਂਜੀ।
ਸਿਆਪੇ ਦਾ ਇਹ ਕਿਉਂ ਪ੍ਰਬੰਧ ਕੀਤਾ? ਇਹਦਾ ਵੱਡਾ ਕਾਰਨ ਹੈ ਪ੍ਰੈਸ ਦੇ ਨਾਲ, ਮੀਡੀਆ ਨਾਲ ਜੁੜੇ ਮੇਰੇ ਸਮੁੱਚੇ ਸ਼ਹਿਰ ਵਾਸੀ, ਪਿੰਡ ਵਾਸੀਓ।
ਤੂੰ ਹੁਣ ਕਿਹੜੇ ਦੇਸਾਂ ਦੀ ਸੈਰ ਕਰੇਗਾ ਵੇ? ਵੇ ਤੈਨੂੰ ਵੇ ਤੂੰ ਗਰੀਬ ਮਾਰ ਲੋਕਾਂ ਦੀ ਕਰਦਾ ਬਚ ਗਿਆ। ਤੈਨੂੰ ਸੁੱਤੇ ਨੂੰ ਬਾਹਰ ਨਾ ਹੋ ਜਾਵੇ, ਸਾਡੇ ਬੱਚਿਆਂ ਦੀ ਕਮਾਈ ਪਾਣੀ ਸੋਹਣਾ ਮੋਤ ਗਿਆ, ਤੂੰ ਹੋ ਕੇ।
ਇਹ ਤੂੰ ਆਇਦਾ ਕਿਉਂ ਮਾਨੇ ਜੰਮਿਆ ਸੀ ਮੁੱਦ ਗਿਆ, ਇਹ ਤੇਰਾ ਭਾਈ ਦੇ ਬੇੜਾ ਮੁੱਦ ਗਿਆ, ਇਹ ਤੂੰ ਸ਼ੇਰਾਣਾ ਪੰਗਾ ਲੈ ਲਿਆ ਮੁੱਦ ਗਿਆ, ਤੇਰੀ ਬੋਟੀ ਬੋਟੀ ਕਰ
ਇੱਕ ਮਿੰਟ, ਪਹਿਲਾਂ ਸਮਾਂ ਦੇ ਦੇ, ਪਹਿਲਾਂ ਸਮਾਂ।
ਸੋ ਬੇਨਤੀ ਹੈ ਬਾਈਆਂ ਨੂੰ, ਸਾਰੇ ਭਰਾਵਾਂ ਨੂੰ ਕਿ ਆਪਾਂ ਪੰਜ ਕੁ ਮਿੰਟ ਇੱਕ ਬੁਲਾਰਾ ਬੁਲਾਉਣਾ। ਅੱਜ ਦਾ ਕੀ ਮਕਸਦ ਆਪਣਾ, ਜੋ ਇੱਥੇ ਆਪਾਂ ਮੋਦੀ ਸਰਕਾਰ ਦਾ ਚੌਂਕ ਦੇ ਵਿੱਚ ਪੁਤਲਾ ਫੂਕਿਆ, ਸਾਡੇ ਬਹੁਤੇ ਦੁਕਾਨਦਾਰ ਵੀਰ ਵੀਰ, ਕਿਉਂਕਿ ਇਹਨਾਂ ਦਾ ਵੀ ਫਰਜ਼ ਆ, ਜੇ ਅੱਜ ਸੱਟ ਵੱਜੀ ਆ ਤਾਂ ਸਮੁੱਚੇ ਵਰਗ ਤੇ ਵੱਜੀ ਆ। ਇਸ ਕਰਕੇ ਦੁਕਾਨਦਾਰਾਂ ਨੂੰ ਬੇਨਤੀ ਆ ਕਿ ਵੱਡੀ ਪੱਧਰ ਤੇ ਆਪਣਾ ਧਰਨਾ ਚੱਲ ਰਿਹਾ, ਤੁਸੀਂ ਵੀ ਉਹਦੇ ਵਿੱਚ ਸ਼ਮੂਲੀਅਤ ਕਰਿਆ ਕਰੋ। ਸਿਰਫ ਦੋ ਕੁ ਮਿੰਟ ਦੇ ਲਈ ਆਪਣੇ ਬੁਲਾਰੇ ਦੱਸਣਗੇ ਮੱਖਣ ਸਿੰਘ ਜੀ ਦਿਹਾਤੀ ਸਭਾ ਤੋਂ, ਸਿਰਫ ਪੰਜ ਮਿੰਟ ਲਈ ਧੰਨਵਾਦ ਵੀ ਕਰਨਗੇ ਤੇ ਅਗਲੀ ਰਣਨੀਤੀ ਦੱਸਣਗੇ। ਆਓ ਜੀ। ਹਾਂ, ਮਾੜਾ ਜਿਹਾ ਹੋਰ।
ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਦੀ ਮੋਦੀ ਸਰਕਾਰ ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸ਼ਾਹ ਦੀ ਜੋੜੀ ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਲੇ ਕਾਨੂੰਨ ਵਾਪਸ ਲਓ, ਲੋਕ ਵਿਰੋਧੀ ਕਾਲੇ ਕਾਨੂੰਨ ਵਾਪਸ ਲਓ। ਮਜ਼ਦੂਰਾਂ, ਕਿਸਾਨਾਂ, ਦੁਕਾਨਦਾਰਾਂ, ਆੜ੍ਹਤੀਆਂ ਵਿਰੋਧੀ ਕਾਲੇ ਕਾਨੂੰਨ ਵਾਪਸ ਲਓ। ਦੁਨੀਆ ਭਰ ਦੇ ਲੁੱਟੀ ਦੇ ਲੋਕਾਂ ਇੱਕ ਹੋ ਜਾਓ, ਦੁਨੀਆ ਭਰ ਦੇ ਲੁੱਟੀ ਦੇ ਕਾਮਿਆਂ ਇੱਕ ਹੋ ਜਾਓ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤ ਦੇ ਅੰਦਰ ਹੋ ਰਹੀ ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਨੂੰ ਨਾਗਪੁਰ ਤੋਂ ਆ ਰਿਹਾ ਸੁਨੇਹਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੇ ਗੁੰਡੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੈਪਟਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਰਾਤਰੀ ਏਕਾ ਜਿੰਦਾਬਾਦ, ਜਿੰਦਾਬਾਦ। ਮੋਦੀ ਮੁਰਦਾਬਾਦ, ਮੋਦੀ ਮਾਮਾ ਮਰ ਗਿਆ, ਮਾਮਾ ਮੋਦੀ ਮਰ ਗਿਆ। ਮੋਦੀ ਮੋਦੀ ਹੈ ਹੈ, ਕਰੋ ਸਿਆਪਾ ਹੈ ਹੈ, ਕਰੋ ਸਿਆਪਾ ਹੈ ਹੈ। ਮੋਦੀ ਸ਼ਾਹ ਦੀ ਜੁੜਲੀ ਮੁਰਦਾਬਾਦ, ਭਾਰਤ ਦੇ ਅੰਦਰ ਜ਼ਬਰ ਕਰਨ ਵਾਲਾ ਮੋਦੀ ਮੁਰਦਾਬਾਦ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ। ਧੰਨਵਾਦ ਸਾਰੇ ਆਲੇ ਦੁਆਲੇ।